Canadian ਖਬਰਨਾਮਾ ਦੇ ਵਿੱਚ ਅੱਜ ਇੱਕ ਸਪੈਸ਼ਲ ਸਟੋਰੀ ਤੁਹਾਡੇ ਨਾਲ ਕਰਦੇ ਹਾਂ ਸਾਂਝੀ। ਆਪਣੀ ਨੌਕਰੀ ਗਵਾਉਣ ਤੋਂ ਬਾਅਦ ਬਰੈਂਪਟਨ ਨਿਵਾਸੀ Gagandeep Singh ਹੁਣ ਕੰਮ ਦੀ ਭਾਲ ਦੇ ਵਿੱਚ ਲੱਗਿਆ ਹੋਇਆ ਹੈ। ਬੇਸਮੈਂਟ ਦੇ ਕਿਰਾਏ, ਬਿੱਲ, ਇਹ ਸਾਰੇ ਇਹਨਾਂ ਨੂੰ ਸੈੱਟ ਕਰਨ ਵਾਸਤੇ ਕਿਤੇ ਨਾ ਕਿਤੇ ਉਸ ਦਾ ਸੰਘਰਸ਼ ਅੱਜ ਵੀ ਚੱਲ ਰਿਹਾ। ਉਹ ਕਹਿੰਦਾ ਕਿ ਉਸ ਕੋਲ ਹੁਣ ਪੈਸੇ ਖਤਮ ਹੋ ਚੁੱਕੇ ਨੇ। ਨਵੰਬਰ ਵਿੱਚ Gagandeep Singh ਬੇਘਰ ਹੋ ਗਿਆ। ਉਹ ਉਦੋਂ ਤੋਂ ਹੀ ਬਰੈਂਪਟਨ ਦੇ ਪਾਰਕਾਂ ਵਿੱਚ ਟੈਂਟ ਲਗਾ ਕੇ ਰਹਿਣ ਲਈ ਮਜਬੂਰ ਹੈ। ਜਦੋਂ ਤੁਸੀਂ ਬੇਘਰ ਹੋ ਜਾਂਦੇ ਹੋ, ਤੁਸੀਂ ਸਭ ਕੁਝ ਆਪਣਾ ਗਵਾ ਦਿੰਦੇ ਹੋ। ਇਹ ਗੱਲ Gagandeep Singh ਨੇ ਆਪਣੀ ਜ਼ੁਬਾਨੀ ਸਾਰਿਆਂ ਨਾਲ ਸਾਂਝੀ ਕੀਤੀ। ਤੇ ਤੁਹਾਨੂੰ ਆਪਣੇ ਬੈਕ ਹੋਮ, ਆਪਣੇ ਘਰ ਦੀ ਯਾਦ ਬਹੁਤ ਸਤਾਉਂਦੀ ਹੈ। ਤੇ ਤੁਹਾਨੂੰ ਦੱਸ ਦਈਏ ਕਿ ਸਿੰਘ ਮਾਰਚ ਵਿੱਚ 2023 ਭਾਰਤ ਤੋਂ ਉਹ ਬਰੈਂਪਟਨ ਵਿੱਚ ਆਇਆ ਸੀ। ਉਹ ਕਹਿੰਦਾ ਕਿ ਉਸਨੇ 5 ਮਹੀਨੇ ਤੱਕ ਆਸਰਾ ਬਿਸਤਰਾ ਪ੍ਰਾਪਤ ਕਰਨ ਦੀ ਜਿੱਥੇ ਉਡੀਕ ਕੀਤੀ, ਕੁਝ ਦਿਨਾਂ ਵਿੱਚ ਹੀ ਆਪਣਾ ਬਿਸਤਰਾ ਉਸਨੇ ਆਪਣਾ ਘਰ ਗਵਾ ਦਿੱਤਾ, ਕਿਉਂਕਿ ਕਿਤੇ ਨਾ ਕਿਤੇ ਇੱਕ ਵੱਡੀ ਮਹਿੰਗਾਈ ਦੀ ਮਾਰ ਇਸ ਵਿਅਕਤੀ ਦੇ ਉੱਪਰ ਵੀ ਪੈ ਗਈ। ਪੀਲ ਦੇ ਵਿੱਚ ਸੈਂਕੜੇ ਲੋਕ ਇਸ ਤਰ੍ਹਾਂ ਦੇ ਮਾਮਲੇ ਨਾਲ ਜੁੜੇ ਹੋਏ ਨੇ ਜੋ ਆਸਰਾ ਪ੍ਰਣਾਲੀ ਵਿੱਚ ਜਗ੍ਹਾ ਲੈਣ ਦੀ ਕੋਸ਼ਿਸ਼ ਕਰ ਰਹੇ ਨੇ, ਜੋ ਕਿ 350% ਦੀ ਸਮਰੱਥਾ ਤੋਂ ਵੱਧ ਜ਼ਬਰਦਸਤ ਭੀੜ ਭੜੱਕੇ ਵਾਲੀ ਜਗ੍ਹਾ ਹੁਣ ਬਣ ਚੁੱਕੀ ਹੈ। ਖੇਤਰ ਵਿੱਚ ਮਾਰਚ ਦੀ ਖਬਰ ਦੇ ਅਨੁਸਾਰ ਜੋ ਜਨਤਕ ਤੌਰ ਤੇ ਉਪਲਬਧ ਤਾਜ਼ਾ ਅੰਕੜੇ ਨੇ, ਇੱਕ ਖੇਤਰੀ ਬੁਲਾਰੇ ਤੇ ਹੋਰ ਤਾਜ਼ਾ ਡਾਟੇ ਦੀ ਜਿੱਥੇ ਬੇਨਤੀ ਦੇ ਵਿੱਚ ਕੁਝ ਕੁ ਗੱਲਾਂ ਬਾਹਰ ਨਿਕਲ ਕੇ ਆਈਆਂ। ਬਰੈਂਪਟਨ ਦੇ ਮੇਅਰ ਪੈਟਰਿਕ ਬਰਾਊਨ ਨੇ CBC Toronto ਨੂੰ ਦੱਸਿਆ ਕਿ ਇਸ ਖੇਤਰ ਕੋਲ ਆਪਣੇ ਸ਼ੈਲਟਰ ਪ੍ਰਣਾਲੀ ਦਾ ਵਿਸਤਾਰ ਕਰਨ ਲਈ ਡਾਲਰ ਨਹੀਂ ਨੇ। ਪੈਸਾ ਨਾ ਹੋਣ ਕਰਕੇ ਅਤੇ ਜਦੋਂ ਤੱਕ ਸਰਕਾਰਾਂ ਦੇ ਦੂਜੇ ਪੱਧਰ ਤੇ ਉਹਨਾਂ ਕੋਲੇ ਪੈਸਾ ਨਹੀਂ ਆਉਂਦਾ, ਉਦੋਂ ਤੱਕ ਉਹ ਆਪਣੇ ਆਪ ਨੂੰ ਉਭਾਰ ਨਹੀਂ ਸਕਣਗੇ। ਬਰਾਊਨ ਨੇ ਇਹ ਗੱਲ ਆਖੀ ਕਿ ਆਬਾਦੀ ਦੇ ਆਧਾਰ ਤੇ ਸਾਡੇ ਕੋਲ ਫੰਡਾਂ ਦੀ ਘਾਟ ਹੈ। ਸ਼ੈਲਟਰਾਂ ਵਿੱਚ ਓਵਰਫਲੋ ਹੋਣ ਕਰਕੇ ਪੂਰੇ ਪੀਲ ਵਿੱਚ ਡੇਰਿਆਂ ਦੀ ਗਿਣਤੀ ਕਿਤੇ ਨਾ ਕਿਤੇ ਵੱਧਦੀ ਜਾ ਰਹੀ ਹੈ। ਇਸ ਵਿੱਚ ਇਟੋਬੀਕੋ ਕ੍ਰੀਕ ਟ੍ਰੇਲ ਦੇ ਨਾਲ ਹੜ੍ਹ ਵਾਲੇ ਮੈਦਾਨ ਤੇ ਪਾਰਕ ਜਿੱਥੇ ਸ਼ਾਮਲ ਨੇ।
ਬਰੈਂਪਟਨ ਦੇ ਜੂਨ ਵਿੱਚ ਇਸ ਨੂੰ ਕਲੀਅਰ ਕੀਤਾ ਗਿਆ। ਉਸ ਕੈਂਪ ਵਿੱਚ ਰਹਿ ਰਹੇ 52 ਲੋਕਾਂ ਨੂੰ ਇੱਕ ਮੋਟਲ ਸ਼ੈਲਟਰ ਦੇ ਵਿੱਚ ਤਬਦੀਲ ਕਰ ਦਿੱਤਾ ਗਿਆ। ਮੇਅਰ ਨੇ ਇਹ ਗੱਲ ਆਖੀ ਹੈ ਕਿ ਉੱਚ ਜੋਖਮ ਵਾਲੇ ਸਥਾਨ ਕਰਕੇ ਡੇਰੇ ਨੂੰ ਸਾਫ਼ ਕਰ ਦਿੱਤਾ ਗਿਆ। ਹਾਲਾਂਕਿ ਖੇਤਰ ਦੀ ਨੁਮਾਇੰਦਗੀ ਕਰਨ ਵਾਲੇ ਇੱਕ ਕੌਂਸਲਰ ਨੇ ਇਹ ਗੱਲ ਆਖੀ ਹੈ ਕਿ ਇਸ ਮਹੀਨੇ ਬੇਦਖਲੀ ਖੇਤਰਾਂ ਦੇ ਵਸਨੀਕਾਂ ਦੀਆਂ ਕਈ ਸ਼ਿਕਾਇਤਾਂ ਉਹਨਾਂ ਕੋਲੇ ਪਹੁੰਚੀਆਂ, ਜਿਸ ਤੋਂ ਬਾਅਦ ਸਰਗਰਮੀ ਤੇ ਹਲਚਲ ਵਧੀ। ਬੇਘਰ ਲੋਕਾਂ ਨੂੰ ਮੋਟਲ ਵਿੱਚ ਲਿਜਾਣਾ ਜਿੱਥੇ ਸੁਰੱਖਿਅਤ ਹੈ ਅਤੇ ਸੋਸ਼ਲ ਵਰਕਰਾਂ ਤੱਕ ਪਹੁੰਚ ਪੀਲ ਰੀਜਨ ਦੁਆਰਾ ਇੱਕ ਨਵੀਂ ਪਹਿਲਕਦਮੀ ਦਾ ਹਿੱਸਾ ਹੈ। ਹਾਲਾਂਕਿ ਖੇਤਰ ਦਾ ਕਹਿਣਾ ਹੈ ਕਿ ਇਸ ਸਾਲ ਇਕੱਠੇ $8 ਮਿਲੀਅਨ ਤੋਂ ਵੱਧ ਦੀ ਲਾਗਤ ਇਸ ਵਿੱਚ ਆਵੇਗੀ ਅਤੇ ਫਿਲਹਾਲ ਇਹ ਨਹੀਂ ਅਜੇ ਤੱਕ ਪਤਾ ਕਿ ਇਹ ਸਾਰਾ ਪੈਸਾ ਹੁਣ ਕਿੱਥੋਂ ਆਵੇਗਾ। ਸਿੰਘ ਮੋਟਲ ਦੇ ਵਿੱਚ ਰਹਿਣ ਵਾਲਿਆਂ ਵਿੱਚੋਂ ਨਹੀਂ ਸੀ, ਇਸ ਦੀ ਬਜਾਏ ਕਿ ਉਹ ਜਾਂ ਤਾਂ ਟੈਂਟ ਜਾਂ ਫਿਰ ਬਰੈਂਪਟਨ ਦੇ ਕਿਸੇ ਇੱਕ ਚਰਚ ਵਿੱਚ ਜਾ ਕੇ ਸੌਂਦਾ। ਭੋਜਨ ਦੇ ਲਈ ਜਿੱਥੇ ਗੈਰ ਲਾਭਕਾਰੀ ਰਿਜਨੇਸ਼ਨਸ ਆਊਟਰੀਚ ਕਮਿਊਨਿਟੀਜ਼ ਤੇ ਭਰੋਸਾ ਕਰਦਾ। ਉਹ ਸੰਸਥਾ ਦੇ CEO trade brown ਨੇ ਕਿਹਾ ਕਿ ਆਸਰਾ ਸਥਾਨ ਦੀ ਘਾਟ ਦੇ ਵਿਚਕਾਰ ਕੈਂਪਾਂ ਤੋਂ ਲੋਕਾਂ ਨੂੰ ਹਟਾਉਣ ਤੋਂ ਪਹਿਲਾਂ ਹੀ ਨਾਜ਼ੁਕ ਹਾਲਾਤਾਂ ਵਿੱਚ ਘਿਰੇ ਲੋਕਾਂ ਦੀ ਸਥਿਤੀ ਨੂੰ ਹੋਰ ਵਿਗਾੜ ਦੇਵੇਗਾ। ਤੇ ਉੱਥੇ ਦੱਸਦੇ ਕਿ ਉਸ ਦੀ ਸੰਸਥਾ ਹਫ਼ਤਾਵਾਰੀ 4000 ਲੋਕਾਂ ਨੂੰ ਭੋਜਨ ਦਿੰਦੀ ਹੈ ਤੇ ਪਿਛਲੇ ਸਾਲ ਦੇ ਮੁਕਾਬਲੇ 70% ਇਸ ਵਿੱਚ ਵਾਧਾ ਹੋਇਆ। ਇਹ ਕਹਿੰਦਾ ਕਿ ਅਜਿਹਾ ਕੁਝ ਜਿਸ ਨਾਲ ਇਹ ਜਾਰੀ ਰੱਖਣ ਲਈ ਸੰਘਰਸ਼ ਅਜੇ ਵੀ ਚੱਲ ਰਿਹਾ। ਇਹ ਉੱਥੇ ਬੁਰਾ ਹੈ। ਬਰਾਊਨ ਨੇ ਗੱਲ ਆਖੀ ਹੈ ਕਿ ਸਾਨੂੰ ਇਹ ਅੰਦਾਜ਼ਾ ਨਹੀਂ ਕਿ ਅਗਲੇ ਸਾਲ ਇਸ ਵਿੱਚ ਬਿਹਤਰਤਾ ਆਵੇਗੀ ਜਾਂ ਫਿਰ ਇਸ ਵਿੱਚ ਹਾਲਾਤ ਅੱਗੇ ਨਾਲੋਂ ਵੀ ਹੋਰ ਬਦਤਰ ਹੋ ਜਾਣਗੇ। ਰੀਜੇਸ਼ਨ ਦੇ ਬਰਾਊਨ ਨੇ ਇਹ ਗੱਲ ਆਖੀ ਹੈ ਕਿ ਰੀਜਨ ਦੁਆਰਾ ਚਲਾਏ ਜਾ ਰਹੇ ਸ਼ੈਲਟਰਾਂ ਵਿੱਚ ਫੰਡਾਂ ਦੀ ਘਾਟ ਹਾਲਾਤਾਂ ਨੂੰ ਕਿਤੇ ਨਾ ਕਿਤੇ ਵਿਗਾੜ ਰਹੀ ਹੈ। ਉਹਨਾਂ ਨੇ ਕਿਹਾ ਕਿ ਖੇਤਰ ਵਿੱਚ 6 ਸ਼ੈਲਟਰਾਂ ਵਿੱਚ ਰੈਪ ਆਊਟ ਦੀ ਘਾਟ ਦੇ ਕਰਕੇ ਉਸਦੇ ਗ੍ਰਾਹਕ ਉਸਦੇ ਨਾਲ ਕਈ ਕਹਾਣੀਆਂ ਸਾਂਝੀਆਂ ਕਰਦੇ ਨੇ। ਭਾਵੇਂ ਕਿ ਉਸ ਦੀ ਸੰਸਥਾ ਲੋਕਾਂ ਨੂੰ ਕੈਂਪ ਵਿੱਚ ਰਹਿਣ ਲਈ ਉਤਸ਼ਾਹਤ ਨਹੀਂ ਕਰਦੀ। ਬਰਾਊਨ ਨੇ ਕਿਹਾ ਕਿ ਪੀਲ ਸ਼ੈਲਟਰਾਂ ਦੀ ਸਥਿਤੀ ਦੇ ਮੱਦੇਨਜ਼ਰ ਉਹ ਖੁਦ ਇੱਕ ਆਸਰੇ ਦੇ ਉੱਪਰ ਇੱਕ ਤੰਬੂ ਵਿੱਚ ਰਹਿਣ ਦੀ ਚੋਣ ਕਰੇਗਾ। ਅਸੀਂ ਨਸ਼ੀਲੇ ਪਦਾਰਥਾਂ ਦੀ ਵਰਤੋਂ ਦੀ ਕਹਾਣੀਆਂ ਸੁਣਦੇ ਹਾਂ ਜਿੱਥੇ ਉਹ ਕਹਾਣੀਆਂ ਵਾਪਰਦੀਆਂ ਨੇ, ਔਰਤਾਂ ਜਿਨ੍ਹਾਂ ਨੂੰ ਮਾਹਵਾਰੀ ਚੱਲ ਰਹੀ ਹੁੰਦੀ ਹੈ ਅਤੇ ਉਹਨਾਂ ਲਈ ਉੱਥੇ ਕੋਈ ਵੀ ਉਤਪਾਦ ਉਪਲਬਧ ਨਹੀਂ ਹੁੰਦਾ। ਤੌਲੀਏ ਦੀ ਘਾਟ ਹੈ, ਚਾਦਰਾਂ ਦੀ ਘਾਟ ਹੈ, ਹੋਰ ਬੜੀ ਬੁਨਿਆਦੀ ਸਹੂਲਤਾਂ ਦੀ ਇਹਨਾਂ ਸ਼ੈਲਟਰਾਂ ਦੇ ਵਿੱਚ ਘਾਟ ਹੈ।
ਇਹ ਉਹ ਲੋਕ ਨੇ ਜਿਹੜੇ ਕਿ ਇੱਕ ਗੋਦਾਮ ਨੁਮਾ ਜਗ੍ਹਾ ਦੇ ਵਿੱਚ ਰਹਿਣ ਲਈ ਮਜਬੂਰ। ਖੇਤਰੀ ਸਟਾਫ ਨੇ ਉਹਨਾਂ ਦਾਅਵਿਆਂ ਬਾਰੇ CBC Toronto ਦੇ ਸਵਾਲਾਂ ਦਾ ਜਵਾਬ ਨਹੀਂ ਦਿੱਤਾ, ਪਰ ਰੈਪ ਅਰਾਊਂਡ ਸੇਵਾਵਾਂ ਲਈ ਫੰਡ ਦੀ ਘਾਟ ਬਾਰੇ ਇੱਕ ਰਿਪੋਰਟ ਜ਼ਰੂਰ ਸਾਂਝੀ ਕੀਤੀ। Peel Toronto, Ottawa, York, Durham, Waterloo, Hamilton ਦੇ ਮੁਕਾਬਲੇ ਸਮਾਜਿਕ ਸੇਵਾਵਾਂ ਲਈ ਪ੍ਰੋਵਿੰਸ਼ੀਅਲ ਫੰਡ ਵਿੱਚ ਆਖਰੀ ਸਥਾਨ ਤੇ ਹੈ। ਗੈਰ ਲਾਭਕਾਰੀ ਖੋਜ ਕੰਪਨੀ ਬਲੂਪ੍ਰਿੰਟ ਦੁਆਰਾ ਮਈ ਦੀ ਇੱਕ ਰਿਪੋਰਟ ਦੇ ਅਨੁਸਾਰ, ਜਿਸ ਨੂੰ ਪੀਲ ਚੈਰਿਟੀਜ਼ ਇੱਕ ਐਸੋਸੀਏਸ਼ਨ ਦੁਆਰਾ ਜੋ ਚਲਾਇਆ ਜਾ ਰਿਹਾ। ਇਹ ਰਿਪੋਰਟ ਪ੍ਰਾਂਤ ਵਿੱਚ ਸਮਾਜਿਕ ਸੇਵਾਵਾਂ ਵਿੱਚ ਜਿੱਥੇ 868 ਮਿਲੀਅਨ ਡਾਲਰ ਦੀ ਸਾਲਾਨਾ ਕਮੀ ਦਰਸਾਉਂਦੀ ਹੈ, ਜਿਸ ਵਿੱਚ ਰਿਹਾਇਸ਼, ਬੇਘਰ ਲੋਕ, ਮਾਨਸਿਕ ਸਿਹਤ, ਆਸਰਾ ਤੇ ਆਵਾਜਾਈ ਦੇ ਸਰੋਤ ਵੀ ਸ਼ਾਮਲ ਨੇ। ਮੇਅਰ ਬਰਾਊਨ ਦਾ ਕਹਿਣਾ ਹੈ ਕਿ ਉਹ ਖੇਤਰ ਦੀਆਂ ਸ਼ੈਲਟਰ ਸੇਵਾਵਾਂ ਲਈ ਫੰਡ ਦੇਣ ਬਾਰੇ ਸੂਬੇ ਦੇ ਨਾਲ ਤੇ ਸੰਘੀ ਸਰਕਾਰ ਦੇ ਨਾਲ ਗੱਲਬਾਤ ਕਰ ਰਿਹਾ। ਬਰਾਊਨ ਨੇ ਇਹ ਗੱਲ ਆਖੀ ਕਿ ਅਸੀਂ ਟੋਰਾਂਟੋ ਜਾਂ ਆਟਵਾ ਵਿੱਚ ਰਹਿਣ ਵਾਲੇ ਨਿਵਾਸੀਆਂ ਨਾਲੋਂ ਘੱਟ ਕੀਮਤੀ ਨਹੀਂ ਹਾਂ। ਉਹ ਕਹਿੰਦਾ ਕਿ ਖੇਤਰ ਇੱਕ ਮਹੱਤਵਪੂਰਨ ਘਾਟਾ, ਜਿਸ ਘਾਟੇ ਦੇ ਵਿੱਚ ਉਹ ਚੱਲ ਰਿਹਾ, ਕਿਉਂਕਿ ਇਹ ਸਰਕਾਰ ਦੇ ਦੂਜੇ ਪੱਧਰ ਤੋਂ ਪੈਸੇ ਘਟਣ ਦੀ ਉਡੀਕ ਦੇ ਵਿੱਚ ਹੈ। ਤੇ ਉੱਥੇ ਦੱਸ ਦਈਏ ਕਿ ਇੱਕ ਈਮੇਲ ਦੇ ਵਿੱਚ ਜਿੱਥੇ ਅੰਟਾਰੀਓ ਦੇ ਸਮਾਜਿਕ ਸੇਵਾਵਾਂ ਦੇ ਮੰਤਰਾਲੇ ਦੇ ਬੁਲਾਰੇ ਨੇ ਕਿਹਾ ਕਿ ਬੇਘਰ ਜੋ ਲੋਕ ਨੇ, ਵਿਭਾਗ ਬੇਘਰ ਦੀ ਰੋਕਥਾਮ ਦੇ ਲਈ 700 ਮਿਲੀਅਨ ਡਾਲਰ ਖਰਚ ਰਿਹਾ, ਪਰ ਇਹ ਨਹੀਂ ਦੱਸਿਆ ਜਾ ਰਿਹਾ ਕਿ ਇਸ ਵਿੱਚੋਂ ਕਿੰਨਾ ਹਿੱਸਾ ਪੀਲ ਦੇ ਹਿੱਸੇ ਆਵੇਗਾ। ਇਹ ਆਪਣੇ ਖੇਤਰ ਵਿੱਚ ਟੈਕਸ ਸਮਰਪਿਤ ਪੂੰਜੀ ਰਿਜ਼ਰਵ ਤੋਂ 12 ਮਿਲੀਅਨ ਖਰਚ ਕਰ ਰਿਹਾ। ਇੱਕ ਡਰਮ ਸੈਲੀ ਦੀ ਆਸਥਾ, ਆਸਰਾ ਅਤੇ ਸ਼ਰਨ ਦਾਅਵੇ ਦੇ ਲਈ ਇੱਕ ਰਿਸੈਪਸ਼ਨ ਕੇਂਦਰ ਬਣਾਉਣ ਦੇ ਲਈ ਦੋਵਾਂ ਨੂੰ ਚਲਾਉਣ ਦੇ ਲਈ ਸਾਲਾਨਾ 11 ਮਿਲੀਅਨ ਡਾਲਰ ਦੀ ਜਿੱਥੇ ਜ਼ਰੂਰਤ ਹੋਵੇਗੀ। ਖੇਤਰੀ ਜੁਲਾਈ 'ਚ ਖੇਤਰੀ ਸਟਾਫ ਦੀ ਰਿਪੋਰਟ ਨੇ ਇਹ ਗੱਲ ਦਾ ਖੁਲਾਸਾ ਕੀਤਾ ਹੈ। ਨਵੇਂ ਹੋਟਲ ਸ਼ੈਲਟਰ ਸਪੇਸ ਦੇ ਲਈ ਖੇਤਰ ਨੂੰ 50 ਮਿਲੀਅਨ ਡਾਲਰ ਦੀ ਲਾਗਤ ਆਵੇਗੀ। ਇਮੀਗ੍ਰੇਸ਼ਨ, ਰਿਫਿਊਜੀ ਅਤੇ ਸਿਟੀਜ਼ਨਸ਼ਿਪ Canada ਨੇ ਪਿਛਲੇ ਸਾਲ ਪਨਾਹ ਮੰਗਣ ਵਾਲਿਆਂ ਲਈ ਅੰਤਰਿਮ ਹਾਊਸਿੰਗ ਅਸਿਸਟ ਪ੍ਰੋਗਰਾਮ ਦੇ ਤਹਿਤ ਖੇਤਰ ਨੂੰ ਲਗਭਗ 22 ਮਿਲੀਅਨ ਡਾਲਰ ਦੀ ਅਦਾਇਗੀ ਕੀਤੀ ਅਤੇ ਕਿਹਾ ਕਿ ਇਹ ਇਸ ਸਾਲ ਦੀ ਪਹਿਲੀ ਤਿਮਾਹੀ ਲਈ ਭੁਗਤਾਨ ਦਾਅਵਿਆਂ ਦੀ ਪ੍ਰਤੀਕਿਰਿਆ ਕਰ ਰਿਹਾ।
ਤੇ ਉੱਥੇ ਦੱਸਦੇ ਕਿ ਯਕੀਨੀ ਬਣਾਉਣ ਲਈ ਫੈਡਰਲ ਫੰਡਿੰਗ ਭਾਈਵਾਲਾਂ ਦੇ ਨਿਵੇਸ਼ ਤੇ ਬਣਦੀ ਹੈ ਤੇ 2026 ਤੇ 27 ਵਿੱਚ IHEP funding ਸ਼ਰਨ ਦਾਅਵਿਆਂ ਦੇ ਲਈ ਸਥਾਈ ਪਰਿਵਰਤਨਸ਼ੀਲ ਰਿਹਾਇਸ਼ ਹੱਲਾਂ ਵਿੱਚ ਸੂਬੇ ਅਤੇ ਮਿਊਨਿਸਪਲ ਨਿਵੇਸ਼ਾਂ ਤੇ ਸ਼ਰਤ ਹੋਵੇਗੀ। IRCC ਦੇ ਇੱਕ ਬੁਲਾਰੇ ਨੇ ਈਮੇਲ ਦੇ ਵਿੱਚ ਇਹ ਗੱਲ ਸਾਰਿਆਂ ਨਾਲ ਸਾਂਝੀ ਕੀਤੀ ਹੈ। ਤੇ ਉੱਥੇ ਦੱਸ ਦਈਏ ਕਿ ਹੁਣ ਆਉਣ ਵਾਲੇ ਦਿਨ ਇਹਨਾਂ ਲੋਕਾਂ ਵਾਸਤੇ ਹੋਰ ਕਿੰਨੇ ਕੁ ਸੁਖਾਲੇ ਹੋਣਗੇ, ਇਸ ਬਾਰੇ ਨਹੀਂ ਕੁਝ ਕਿਹਾ ਜਾ ਸਕਦਾ, ਪਰ ਇਹ ਗੱਲ ਜ਼ਰੂਰ ਹੈ ਕਿ ਜੋ ਹੋਮਲੈਸ ਲੋਕ ਨੇ ਉਹਨਾਂ ਵਾਸਤੇ ਇਹਨਾਂ ਮੁਲਕਾਂ ਵਿੱਚ ਛੱਤ ਕਿਤੇ ਨਾ ਕਿਤੇ ਹੁਣ ਉਹਨਾਂ ਤੋਂ ਦੂਰ ਹੁੰਦੀ ਜਾ ਰਹੀ ਹੈ। aaj news wala ਦੇ ਉੱਪਰ ਇਹ ਸੀ ਤੁਹਾਡੇ ਲਈ ਇੱਕ ਖਾਸ ਰਿਪੋਰਟ। ਹੋਰ ਖਬਰਾਂ ਵੀ ਇਸੇ ਤਰ੍ਹਾਂ ਤੁਹਾਡੇ ਨਾਲ ਚੱਲਣਗੀਆਂ। ਦੇਸ਼ ਦੁਨੀਆ ਦੀਆਂ ਤਮਾਮ ਖਬਰਾਂ ਦੇਖਣ ਵਾਸਤੇ ਬਣੇ ਰਹੋ aaj news wala ਦੇ।